ਹਾਂਜੀ, ਸਵਾਗਤ ਹੈ ਸਾਡੀ ਇਸ ਵੀਡੀਓ 'ਚ। ਤੇ ਅਸੀਂ ਅੱਜ ਤੁਹਾਨੂੰ ਸਾਡੇ 15ਵੇਂ ਗਾਣੇ ਬਰੇਕਾਂ, ਹੈ ਨਾ, ਇਸ ਬਾਰੇ ਦੱਸਾਂਗੇ ਕਿ ਇਸ ਨੂੰ ਅਸੀਂ ਕਿਸ ਤਰ੍ਹਾਂ ਲਿਖਿਆ। ਤੇ ਇਸ ਗਾਣੇ ਦੇ ਦੋ ਪੈਰੇ ਨੇ ਤੇ ਇਹਨਾਂ ਦੋ ਪੈਰਿਆਂ ਦੇ ਪਿੱਛੇ ਕਹਾਣੀ ਤੇ ਕਿਸ ਤਰ੍ਹਾਂ ਸੋਚ ਕੇ ਉਸ ਕਹਾਣੀ ਤੋਂ ਅਸੀਂ ਰਿਟਰਨ ਇਸ ਨੂੰ ਲਿਖਿਆ। ਗਾਣਾ ਅਸੀਂ ਲਿਖਿਆ ਸੀ ਵੀਰਵਾਰ ਤੇ 9 ਤਰੀਕ ਦੂਜਾ ਮਹੀਨਾ 2023, ਤਾਂ Song number 15 ਤੇ ਨਾਮ ਰੱਖਿਆ ਅਸੀਂ Song ਦਾ ਬਰੇਕਾਂ, ਬਰੇਕਾਂ ਨਾਮ ਰੱਖਿਆ। ਤੇ ਪਹਿਲਾ ਪੈਰਾ ਅਸੀਂ ਸਟਾਰਟ ਕੀਤਾ। ਹੁਣ ਗਾਣਾ ਲਿਖਣ ਸਮੇਂ ਪਹਿਲੀ ਲਾਈਨ 'ਤੇ ਹੀ ਆਪਾਂ ਨੂੰ ਬਹੁਤ ਭੁਲੇਖਾ ਲੱਗਦਾ, ਬਹੁਤ ਡਿਫੀਕਲਟ ਲੱਗਦਾ ਲਿਖਣ ਲੱਗਿਆ। ਅਤੇ ਸਭ ਤੋਂ ਪਹਿਲਾਂ ਕੀ ਆ, ਅਸੀਂ ਸਟੋਰੀ ਮਨ 'ਚ ਲਿਆਂਦੀ ਕਿ ਸਟੋਰੀ ਕੀ ਹੈ। ਹੁਣ ਸਟੋਰੀ ਦੇਖੋ, ਇੱਕ ਕੁੜੀ ਹੈ ਅਤੇ ਜਿਹੜੀ ਮੁੰਡਾ ਯਾਨੀ ਕਿ ਸੋਚੋ ਮੈਂ ਹੀ ਹਾਂ, ਅਤੇ ਉਸ ਕੁੜੀ ਦਾ ਜਨਮਦਿਨ ਸੀ। ਜਨਮਦਿਨ 'ਤੇ ਉਸਨੇ ਛੁੱਟੀ ਕੀਤੀ ਅਤੇ ਸਹੇਲੀ ਉਹਦੀ ਨੂੰ ਮੈਂ ਉਹ ਪੁੱਛਿਆ ਕਿ ਕਿਉਂ ਨਹੀਂ ਆਈ। ਉਸ ਦਾ ਜਵਾਬ ਸੀ ਕਿ ਅੱਜ ਜਨਮਦਿਨ ਹੈ। ਅਤੇ ਅਸੀਂ ਜਨਮਦਿਨ ਨੂੰ ਟੱਚ ਵੀ ਨਹੀਂ ਕੀਤਾ, ਫਿਰ ਵੀ ਅਸੀਂ ਪਹਿਲੀ ਲਾਈਨ 'ਚ ਦੱਸ ਦਿੱਤਾ ਕਿ ਅੱਜ ਉਸਦਾ ਜਨਮਦਿਨ ਹੈ, ਬਟ ਜਨਮਦਿਨ ਦਾ ਨਾਮ ਨਹੀਂ ਲਿਖਿਆ। ਇਸ ਤਰ੍ਹਾਂ ਕੁੜੀਏ ਤੂੰ ਹੋਈ ਅੱਜ 14 ਸਾਲਾਂ ਦੀ, ਤਾਂ ਹੀ ਛੁੱਟੀ ਹੋਈ ਤੇਰੀ ਸਹੇਲੀ ਦੱਸਦੀ। ਦੋ ਲਾਈਨਾਂ ਆ ਇਸ ਸਾਲਾਂ ਦੀ ਦੀ ਅਤੇ ਦੱਸਦੀ ਦੀ ਦੀ ਦੋਵਾਂ ਨੂੰ ਜੋੜ ਕੇ ਲਿਖਿਆ ਕਿ ਦੋਵੇਂ ਕੰਬਾਈਨ ਹੋ ਜਾਣ। ਅਤੇ ਹੁਣ ਨੈਕਸਟ ਹੁੰਦਾ, ਅੱਗੇ ਪਿੱਛੇ ਅੱਗੇ ਪਿੱਛੇ ਚੱਲਦੀ ਕੁੜੇ, ਵੇਖੇ ਸਾਡੇ ਵੱਲ ਨਾਲੇ ਫਿਰ ਹੱਸਦੀ। ਦੋ ਲਾਈਨਾਂ ਹੋ ਗਈਆਂ, ਹੈ ਨਾ। ਅਤੇ ਯਾਨੀ ਕਿ ਜਿਹਨਾਂ ਗਾਣਿਆਂ ਦੇ ਪੈਰੇ ਛੋਟੇ, ਜਿਸ ਤਰ੍ਹਾਂ ਇਹ ਸਿਰਫ ਦੋ ਫਸਟ ਲਾਈਨ ਅਤੇ ਇੱਕ ਸਥਾਈ ਅੰਤਰੇ ਦੀ ਲਾਈਨ ਅਤੇ ਸਥਾਈ ਅੰਤਰਾ, ਫਿਰ ਇਹ ਛੋਟਾ ਅਤੇ ਇਸ ਕਰਕੇ ਅਸੀਂ ਜਿਹੜੀਆਂ ਪਹਿਲੀਆਂ ਲਾਈਨਾਂ ਹੁੰਦੀਆਂ ਅਤੇ ਇਹ ਜਿਹੜੀਆਂ ਇਹਨਾਂ ਨੂੰ ਦੋ ਦੋ ਵਾਰੀ ਰਿਪੀਟ ਕਰਨਾ ਹੁੰਦਾ ਗਾਉਣ ਲੱਗਿਆਂ ਵੀ। ਅਤੇ ਫਿਰ ਲਿਖਿਆ, ਅੱਗੇ ਪਿੱਛੇ ਅੱਗੇ ਪਿੱਛੇ ਚੱਲਦੀ ਕੁੜੇ, ਵੇਖੇ ਸਾਡੇ ਵੱਲ ਨਾਲੇ ਫਿਰ ਹੱਸਦੀ, ਕੋਈ ਕਹਿੰਦਾ ਚਾਕਲੇਟ। ਇਹ ਤੋਂ ਕੀ ਮੈਂ ਭਾਵ ਹੈ, ਕੋਈ ਕਹਿੰਦਾ ਚਾਕਲੇਟ, ਉਸਨੂੰ ਚਾਕਲੇਟ ਨਹੀਂ ਕਹਿੰਦਾ ਕੋਈ, ਕਿ ਕੋਈ ਕਹਿੰਦਾ ਚਾਕਲੇਟ, ਕੋਈ ਕਹਿੰਦਾ ਟੈਡੀ ਬੀਅਰ, ਕਿ ਜਿਹੜੇ ਉਸਦੇ ਫਰੈਂਡਸ ਆ, ਯਾਨੀ ਕਿ ਉਸਨੂੰ ਜਾਣਨ ਵਾਲੇ ਆ, ਉਹਨਾਂ ਨੇ ਕਿਸੇ ਨੇ ਟੈਡੀ ਬੀਅਰ ਲਿਆਂਦਾ ਵਾ ਕਿਹਦੇ ਲਈ? For his her birthday gift. ਕਿ ਕੋਈ ਕਹਿੰਦਾ ਚਾਕਲੇਟ, ਕੋਈ ਕਹਿੰਦਾ ਟੈਡੀ ਬੀਅਰ। ਗਿਫਟ ਨੇ ਚੱਕ ਦੇ ਵਿਚਾਰੇ। ਅਤੇ ਇਸ ਤੋਂ ਬਾਅਦ ਫਿਰ ਇਸ ਸਥਾਈ ਅੰਤਰੇ ਦੀ ਜਿਹੜਾ ਲਿਖਿਆ, ਪੜ੍ਹਾਈ 'ਚ ਘੁੰਮਦੇ ਨੇ ਸਾਰੇ ਅਤੇ ਚੱਕਦੇ ਵਿਚਾਰੇ, ਇਹਨਾਂ ਨੂੰ ਜੋੜ ਕੇ ਕੀ ਬਣ ਗਿਆ? ਪੜ੍ਹਾਈ 'ਚ ਬਰੇਕਾਂ ਲੱਗੀਆਂ, ਤੇਰੇ ਪਿੱਛੇ ਪਿੱਛੇ ਘੁੰਮਦੇ ਨੇ ਸਾਰੇ। ਹਾਂਜੀ, ਇਹ ਲਾਈਨ ਹੋ ਗਈ। ਫਿਰ ਮਾਇੰਡ ਚੇਂਜ ਕਰਦੇ ਹਾਂ ਕਿ ਸਾਨੂੰ ਸਭ ਨੂੰ ਪ੍ਰੋਬਲਮ ਆਉਂਦੀ ਕਿ ਅਸੀਂ ਅੱਗੋਂ ਨੈਕਸਟ ਪੈਰਾ ਕਿੱਦਾਂ ਲਿਖ ਲਈਏ, ਜੇ ਪਹਿਲਾ ਪੈਰਾ ਲਿਖਿਆ ਗਿਆ, ਟਾਈਟਲ ਵੀ ਲਿਖਿਆ ਗਿਆ। ਫਿਰ ਅਸੀਂ ਮਾਇੰਡ ਚੇਂਜ ਕਰਨਾ। ਸਟੋਰੀ ਹੁੰਦੀ, ਸਟੋਰੀ 'ਚ ਮਤਲਬ ਕਿ ਜਿਸ ਤਰ੍ਹਾਂ ਪੈਰੇ ਹੁੰਦੇ ਨਾ ਸਟੋਰੀ 'ਚ, ਉਸ ਤਰ੍ਹਾਂ ਹੀ ਗਾਣੇ 'ਚ ਵੀ ਪੈਰੇ, ਮਤਲਬ ਕਿ ਇੱਕ ਪੈਰੇ ਨੂੰ ਇੱਕ ਗਾਣੇ ਦੇ ਪੈਰੇ 'ਚ ਲਿਆਉਣਾ, ਦੂਜੇ ਪੈਰੇ ਨੂੰ ਦੂਜੇ ਪੈਰੇ 'ਚ ਲਿਆਉਣਾ। ਹੁਣ ਸੈਕਿੰਡ ਪੈਰਾ ਲਿਖਿਆ ਅਸੀਂ, ਵੇਖ ਵੇਖ ਹੱਸਦਾ ਸ਼ਾਇਰ ਤੇਰਾ, ਕਹਿੰਦਾ ਕਿਹੜੀਆਂ ਗੱਲਾਂ 'ਚ ਪਏ ਲਾਇਰ ਤੇਰਾ। ਹੁਣ ਦੇਖੋ ਲਾਇਰ, ਲਾਇਰ ਦਾ ਮਤਲਬ ਕਿ ਲਾਇਰ, ਲਾਇਰ ਮਤਲਬ ਕਿ ਵਕੀਲ, ਹੈ ਨਾ। ਅਤੇ ਕਿਸੇ ਨੇ ਕਈਆਂ ਦੇ ਤੁਹਾਨੂੰ ਪਤਾ ਪਰਸਨਲ ਵਕੀਲ ਹੁੰਦੇ ਆ, ਅਤੇ ਪਰਸਨਲ ਵਕੀਲ ਸਲਾਹ ਦਿੰਦੇ ਆ। ਕਿਹੜੀਆਂ ਗੱਲਾਂ 'ਚ ਪਏ, ਇਹ ਨਹੀਂ ਕਰਨਾ ਚਾਹੀਦਾ ਕਿ ਕਹਿੰਦਾ ਕਿਹੜੀਆਂ ਗੱਲਾਂ 'ਚ ਪਏ ਲਾਇਰ ਤੇਰਾ, ਯਾਨੀ ਕਿ ਲਾਇਰ ਆਪਣੇ ਆਪ ਨੂੰ ਕਹਿੰਦਾ ਵੀਰ, ਵੀਰ ਕੌਣ? ਮੈਂ। ਜਿਹੜਾ ਆਵੇ ਤੇਰੇ ਵੱਲ ਚੱਕ ਰਿਸਪੋਂਸ ਮਾਰਦੀ, ਕਿਹਨੂੰ ਕਹਿੰਦੀ ਸੱਚ ਅਤੇ ਕਿਹਨੂੰ ਫਿਰਦੀ ਤੂੰ ਲਾਉਂਦੀ ਲਾਰੇ। ਪੜ੍ਹਾਈ 'ਚ ਬਰੇਕਾਂ ਲੱਗੀਆਂ, ਪਿੱਛੇ ਪਿੱਛੇ ਘੁੰਮਦੇ ਨੇ ਸਾਰੇ। ਇਹ ਤੁਸੀਂ ਦੋ ਲਿਖਣੀ ਹੈ, ਇੱਕ 'ਚ ਲਿਖੀ ਹੈ ਆਪਣੀ ਫੀਲਿੰਗ ਅਤੇ ਇੱਕ 'ਚ ਮਤਲਬ ਕਿ ਦੋਵਾਂ ਦੀ ਫੀਲਿੰਗ ਤਾਂ ਆਪਣੀ ਹੈ, ਪਰ ਇਹ ਸਾਹਮਣੇ ਜੋ ਦਿਖ ਰਿਹਾ ਸੀ ਉਸ 'ਤੇ ਲਿਖਿਆ ਅਤੇ ਇਹ ਜੋ ਸਾਡੇ ਦਿਲ 'ਚ ਚੱਲ ਰਿਹਾ ਸੀ ਉਸ 'ਤੇ ਲਿਖਿਆ। ਅਤੇ ਅਸੀਂ ਇਸ ਜਿਹੜੀ ਸਟੋਰੀ ਦੇ ਬੇਸ 'ਤੇ ਗਾਣੇ ਲਿਖ ਸਕਦੇ ਹਾਂ, ਵਿਦਆਊਟ ਸਟੋਰੀ ਗਾਣਾ ਨਹੀਂ ਲਿਖਿਆ ਜਾਂਦਾ ਬਿਲਕੁਲ ਨਹੀਂ। ਅਤੇ ਇਸ ਕਰਕੇ ਆਪਣੇ ਮਨ 'ਚ ਤੁਸੀਂ ਵੀ ਜੇ ਕੋਈ ਗਾਣਾ ਲਿਆਉਂਦੇ ਜੇ ਅਤੇ ਉਸਨੂੰ ਲਿਖਦੇ ਜੇ, ਅਤੇ ਸਭ ਤੋਂ ਪਹਿਲਾਂ ਸਾਨੂੰ ਸਟੋਰੀ ਦਾ ਪਤਾ ਹੋਣਾ ਚਾਹੀਦਾ, ਸਟੋਰੀ ਕੀ ਹੈ। ਹੁਣ ਜਿਸ ਤਰ੍ਹਾਂ ਸਾਨੂੰ ਇਸ ਸਟੋਰੀ ਦਾ ਪਤਾ ਸੀ, ਤੁਸੀਂ ਗਾਣਾ ਲਿਖਤਾ। ਅਤੇ ਤੁਸੀਂ ਜੇ ਕੋਈ ਗਾਣਾ ਲਿਖਿਆ ਜਾਂ ਲਿਖਦੇ ਜੇ ਤਾਂ ਪਲੀਜ਼ ਕਮੈਂਟ ਮੀ, ਅਤੇ ਉਸਨੂੰ ਮੈਂ ਸਹੀ ਕਰਾਂਗਾ, ਜਾਂ ਉਸਨੂੰ ਜੇ ਬੈਟਰ ਸੈਂਟੈਂਸ ਦੀ ਚਾਹੀਦੀ ਹੈ, ਮੈਂ ਸਹੀ ਕਰਕੇ ਉਸਨੂੰ ਵਧੀਆ ਕਰਕੇ ਤੁਹਾਨੂੰ ਵਾਪਸ ਕਰਾਂਗਾ ਅਤੇ ਉਸਦੇ ਨਾਲ ਮਿਲਦੇ ਜੁਲਦੇ ਲਿਰਿਕਸ ਮੈਂ ਤੁਹਾਨੂੰ ਆਪ ਲਿਖ ਕੇ ਦੇਵਾਂਗਾ ਕਿ ਤੁਹਾਡਾ ਗਾਣਾ ਵੀ, ਤੁਸੀਂ ਗਾਣੇ ਲਿਖਣ ਵਾਲੇ ਇੱਕ ਚੰਗੀ ਤਰ੍ਹਾਂ ਬਣ ਜਾਓ, ਗੀਤਕਾਰ ਬਣ ਜਾਓ, ਜਿਸ ਤਰ੍ਹਾਂ ਮੈਂ ਵੀ ਇੱਕ ਮਾੜਾ ਮੋਟਾ ਗੀਤਕਾਰ ਹਾਂ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਦੇਖੋ, ਵੀਡੀਓਸ ਨੂੰ ਸ਼ੇਅਰ ਕਰੋ, ਕਮੈਂਟ ਕਰੋ ਅਤੇ ਬਾਕੀ ਸਭ ਤੁਹਾਡਾ ਧੰਨਵਾਦ। ਤੁਸੀਂ ਜੇ ਵੀਡੀਓ ਦੇਖੀ ਤਾਂ ਸਤਿ ਸ਼੍ਰੀ ਅਕਾਲ।